ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ। ਸਤਿਗੁਰਾਂ ਨੇ ਤਰਸ ਕੀਤਾ, ਆਪਾਂ ਸਾਰਿਆਂ ਨੂੰ ਆਪਣੀ ਨਿੱਘੀ ਗੋਦ ਵਿੱਚ ਬੈਠਣ ਦਾ ਸਮਾਂ ਬਖਸ਼ਿਆ। ਸਤਿਗੁਰੂ ਜੀ ਕਹਿੰਦੇ, ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਆਪ ਜੀ ਨੇ ਬੜੇ ਪਿਆਰ ਸਹਿਤ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਆਸਾ ਦੀ ਵਾਰ ਪਾਵਨ ਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਹੁਣ ਸਮਾਂ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਪੁਰਬ ਨੇੜੇ ਆ ਰਿਹਾ, ਆਪਾਂ ਸਾਰਿਆਂ ਨੂੰ ਪਤਾ ਹੈ। ਆਪਣੇ ਗੁਰੂ ਘਰ ਵੀ ਗੁਰਦੁਆਰਾ ਕਮੇਟੀ ਵੱਲੋਂ, ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਅਖੰਡ ਪਾਠ ਸਾਹਿਬ ਆਰੰਭ ਹੋਣੇ ਹਨ, ਜੋ ਇੱਕੀ, ਬਾਈ, ਤੇਈ ਨਵੰਬਰ ਦਾ, ਕਿਉਂਕਿ ਵੀਕਐਂਡ ਹੈ ਜਿਹੜਾ ਇਸ ਇੱਕੀ, ਬਾਈ, ਤੇਈ ਦਾ ਬਣਦਾ ਹੈ। ਸੋ ਆਪਾਂ ਸਾਰੀਆਂ ਸੰਗਤਾਂ ਨੇ ਸਤਿਗੁਰਾਂ ਦੀ ਅਸੀਸ ਲੈਣ ਵਾਸਤੇ ਜੋ ਪਾਵਨ ਬਾਣੀ ਦੇ ਤਕਰੀਬਨ ਬਾਵਨ ਜਿਹੜੇ ਸ਼ਬਦ ਨੇ ਉਹ ਆਪਾਂ ਸਰਵਣ ਕਰ ਚੁੱਕੇ ਹਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਰਾਗ ਸਾਰੰਗ ਦੇ ਅੰਦਰ ਚਾਰ ਸ਼ਬਦ ਮਹਾਰਾਜ ਨੇ ਉਚਾਰਨ ਕੀਤੇ ਨੇ। ਟੋਟਲ ਉਣਾਹਠ ਮਹਾਰਾਜ ਦੇ ਸ਼ਬਦ ਹਨ, ਸੱਤ ਸ਼ਬਦ ਬਾਕੀ ਬਚਦੇ ਨੇ। ਸੋ ਆਓ ਅੱਜ ਆਪਾਂ ਸਤਿਗੁਰਾਂ ਦੀ ਅਸੀਸ ਲਈਏ, ਜੋ ਅਗਲਾ ਸ਼ਬਦ ਹੈ ਉਹਦੀ ਵਿਚਾਰ ਸੰਗਤ ਨਾਲ ਸਾਂਝੀ ਕਰੀਏ ਕਿ ਸਤਿਗੁਰਾਂ ਦਾ ਉਪਦੇਸ਼ ਕੀ ਹੈ, ਵੀ ਸਾਨੂੰ ਕਰਨਾ ਕੀ ਚਾਹੀਦਾ ਹੈ, ਅਸੀਂ ਕਰ ਕੀ ਰਹੇ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਜੋ ਸ਼ਬਦ ਆਪ ਜੀ ਨਾਲ ਅਸੀਂ ਸਾਂਝਾ ਕਰਨਾ ਹੈ, ਬਾਰਾਂ ਸੌ ਇਕੱਤੀ ਅੰਗ ਤੇ ਰਾਗ ਸਾਰੰਗ ਦੇ ਅੰਦਰ ਰਾਗ ਸਾਰੰਗ ਦਾ ਇਹ ਦੂਜਾ ਸ਼ਬਦ ਹੈ। ਸਤਿਗੁਰੂ ਜੀ ਉਚਾਰਨ ਕਰਦੇ ਨੇ, ਸਾਰੰਗ ਮਹੱਲਾ ਨੌਵਾਂ। ਰਾਗ ਦਾ ਨਾਮ ਸਾਰੰਗ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਨੇ, ਕਹਾ ਮਨ ਬਿਖਿਆ ਸਿਉ ਲਪਟਾਹੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਆਪਣੇ ਮਨ ਨੂੰ ਤੂੰ ਸਵਾਲ ਕਰਿਆ ਕਰ।
ਕਿਉਂਕਿ ਮਨ ਦੀ ਹੀ ਸਾਰੀ ਖੇਡ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਵੀ ਮਨ ਦੀ ਗੱਲ ਕੀਤੀ ਹੈ, ਮਨ ਜੀਤੈ ਜਗ ਜੀਤ। ਕਈ ਵਾਰੀ ਅਸੀਂ ਆਪਣੇ ਮਨ ਦੇ ਪਿੱਛੇ ਲੱਗ ਕੇ ਐਸੀਆਂ ਗਲਤੀਆਂ ਕਰ ਬੈਠਦੇ ਹਾਂ, ਜਿਵੇਂ ਉਹ ਕਿਸੇ ਦੀ ਕਹਾਵਤ ਹੈ, ਉਰਦੂ ਦਾ ਸ਼ਾਇਰ ਲਿਖਦਾ, ਕਹਿੰਦਾ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਲਮਹੋਂ ਦਾ ਭਾਵ ਇੱਕ ਛਿਨ ਮਾਤਰ ਦੇ ਸਮੇਂ ਦੀ ਗਲਤੀ ਦੇ ਨਾਲ ਕਈ ਵਾਰੀ ਸਾਰੀ ਜ਼ਿੰਦਗੀ ਸਾਡੀ ਲੰਘ ਜਾਂਦੀ ਹੈ। ਉਸ ਗਲਤੀ ਨੂੰ ਸੁਧਾਰਦਿਆਂ ਸੁਧਾਰਦਿਆਂ, ਪਛਤਾਵਾ ਕਰਦਿਆਂ, ਪਰ ਉਹ ਗਲਤੀ ਫੇਰ ਉਹੀ ਸਾਡੇ 'ਤੇ ਧੱਬਾ ਇੱਕ ਤਰ੍ਹਾਂ ਦਾ ਲੱਗਾ ਰਹਿੰਦਾ। ਸਤਿਗੁਰੂ ਜੀ ਕਹਿੰਦੇ ਉਹ ਗਲਤੀ ਕਿਉਂ ਹੋਈ? ਕਿਉਂਕਿ ਮਨ ਦੇ ਪਿੱਛੇ ਲੱਗ ਕੇ। ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬੜੀਆਂ ਥਾਵਾਂ 'ਤੇ ਮਨ ਦੀ ਗੱਲ ਕੀਤੀ ਹੈ। ਭਗਤ ਕਬੀਰ ਜੀ ਨੇ ਵੀ ਮਨ ਦੀ ਗੱਲ ਕੀਤੀ ਹੈ, ਮਨ ਪੰਖੀ ਭਇਓ ਉੱਡ ਉੱਡ ਦੈ ਦਿਸ ਜਾਏ। ਸਤਿਗੁਰੂ ਗੁਰੂ ਅਮਰਦਾਸ ਜੀ ਵੀ ਮਨ ਦੀ ਗੱਲ ਕਰਦੇ ਨੇ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਕਿ ਆਪਣੇ ਮਨ ਨਾਲ ਆਪਣੇ ਆਪ ਨਾਲ ਗੱਲ ਕਰਨੀ। ਸਤਿਗੁਰੂ ਜੀ ਕਹਿੰਦੇ ਜਦੋਂ ਤੂੰ ਇਕਾਂਤ ਵਿੱਚ ਬੈਠੇ ਜਾਂ ਗੁਰੂ ਕੀ ਬਾਣੀ ਪੜ੍ਹਦਾ ਹੋਵੇਂ ਤੇ ਆਪਣੇ ਮਨ ਨੂੰ ਕਿਹਾ ਕਰ। ਕੀ ਕਿਹਾ ਕਰ? ਕਹਾ ਮਨ ਬਿਖਿਆ ਸਿਉ ਲਪਟਾਹੀ। ਐ ਮੇਰੇ ਮਨ, ਤੂੰ ਕਾਹਦੇ ਵਾਸਤੇ ਇਸ ਵਿਸ਼ੇ ਵਿਕਾਰਾਂ ਦੇ ਵਿੱਚ ਲੰਪਟ ਹੋ ਰਿਹਾ? ਯਾ ਜਗ ਮੈਂ ਕੋ ਰਹਿਣ ਨਾ ਪਾਵੈ, ਇਕ ਆਵੈ ਇਕ ਜਾਹੀ। ਇਹ ਜਿਹੜਾ ਸੰਸਾਰ ਹੈ, ਇਹਦੇ ਵਿੱਚ ਹਮੇਸ਼ਾ ਕੋਈ ਵੀ ਰਹਿਣਾ ਨਹੀਂ ਪਾਉਂਦਾ, ਭਾਵ ਕਿ ਹਮੇਸ਼ਾ ਕੋਈ ਸੰਸਾਰ ਦੇ ਵਿੱਚ ਨਹੀਂ ਰਿਹਾ। ਸਤਿਗੁਰਾਂ ਦੀ ਬਾਣੀ ਦਾ ਹੀ ਸ਼ਬਦ ਹੈ। ਬਾਬਾ ਜੀ ਕਹਿੰਦੇ, ਸੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਤ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿੱਥੇ ਆਪਾਂ ਬੈਠੇ ਹਾਂ ਜਾਂ ਜਿੱਥੇ ਆਪਾਂ ਰਹਿੰਦੇ ਹਾਂ, ਤੁਰਦੇ ਹਾਂ, ਪਤਾ ਨਹੀਂ ਕਿੰਨੀ ਕੁ ਦੁਨੀਆ ਹੋ ਹੋ ਕੇ ਇਸ ਸੰਸਾਰ ਦੇ ਵਿੱਚੋਂ ਚਲੀ ਗਈ। ਮਹਾਰਾਜ ਦੇ ਬਾਣੀ ਦਾ ਸ਼ਬਦ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਕਥਨ ਹੈ, ਜੋਗੀ ਜਤੀ ਬ੍ਰਹਮਚਾਰੀ ਬੜੇ ਬੜੇ ਛਤਰਧਾਰੀ, ਛਤਰ ਕੀ ਛਾਇਆ ਕਈ ਕੋਸ ਲੋ ਚਲਤ ਹੈ। ਬੜੇ ਬੜੇ ਰਾਜੇ ਮਹਾਰਾਜੇ, ਸਤਿਗੁਰਾਂ ਨੇ ਸ਼ਬਦ ਵਰਤੇ ਕਿ ਇਹ ਜਿਹੜਾ ਮਨੁੱਖ ਹੈ ਬੜੀਆਂ ਡੂੰਘੀਆਂ ਨੀਹਾਂ ਪਟਾ ਕੇ ਉਹਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਦਾ। ਜਿਵੇਂ ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਗਹਿਰੀ ਕਰਕੇ ਨੀਵ ਖੁਦਾਈ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤਿਰਨ ਧਰ ਮੂੰਡ ਬੁਲਾਏ। ਇਹ ਮਾਰਕੰਡਾ ਦਰਿਆ ਦਾ ਵੀ ਨਾਂ ਹੈ। ਜਦੋਂ ਆਪਾਂ ਪੰਜਾਬ ਹਰਿਆਣੇ ਦੇ ਇਸ ਬਾਰਡਰ ਦੇ ਉੱਤੇ ਮਾਰਕੰਡਾ ਬਹੁਤ ਵੱਡਾ ਘੱਗਰ ਦਰਿਆ ਹੈ, ਜਦੋਂ ਇਹ ਮਾਰਕੰਡਾ ਚੜ੍ਹਦਾ ਹੈ ਤੇ ਬੜੀਆਂ ਫਸਲਾਂ ਨੂੰ ਤਬਾਹ ਕਰ ਦਿੰਦਾ ਹੈ। ਇਹ ਮਾਰਕੰਡੇ ਰਿਸ਼ੀ ਦੇ ਨਾਂ 'ਤੇ ਹੀ ਇਹਦਾ ਨਾਂ ਪਿਆ। ਕਹਿੰਦੇ ਮਾਰਕੰਡਾ ਜਿਹੜਾ ਰਿਸ਼ੀ ਸੀ, ਇਹਦੀ ਉਮਰ ਇਤਿਹਾਸਕਾਰਾਂ ਨੇ ਵਰਣਨ ਕੀਤੀ ਹੈ ਵੀ ਅਠਾਸੀ ਹਜ਼ਾਰ ਬਰਸ ਸੀ ਇਹਦੀ ਉਮਰ।
ਤੇ ਏਡੀ ਵੱਡੀ ਉਮਰ ਹੋਣ ਦੇ ਬਾਵਜੂਦ ਵੀ ਇਹਨੇ ਕੱਖਾਂ ਦੀ ਛੰਨ ਲਈ ਤੇ ਉਹਦੇ ਵਿੱਚ ਗੁਜ਼ਾਰਾ ਕਰਦਾ ਰਿਹਾ। ਤੇ ਕਹਿੰਦੇ ਵੀ ਉਸ ਤੋਂ ਵੀ ਵੱਡੀ ਉਮਰ ਦਾ ਕਿਸੇ ਨੇ ਹੋਣਾ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨ ਸਜਾਏ ਝੂਠੀ ਦੇਹੀ। ਕਾਹਦਾ ਹੰਕਾਰ? ਮਹਾਰਾਜ ਕਹਿੰਦੇ ਦੇਹੀ, ਇਹ ਸਰੀਰ ਝੂਠਾ ਹੈ। ਜੇ ਫੇਰ ਵੀ ਸਮਝ ਨਾ ਪਵੇ ਤੇ ਇਸੇ ਸ਼ਬਦ ਨੂੰ ਜਦੋਂ ਅੱਗੋਂ ਆਪਾਂ ਪੜ੍ਹਦੇ ਹਾਂ ਤੇ ਮਹਾਰਾਜ ਕਹਿੰਦੇ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਹ ਜੋਜਨ ਛਤਰ ਚਲੈ ਥਾ ਦੇਹੀ ਗਿਰਜ ਨਾ ਖਾਈ। ਕਿ ਜਿਹੜੇ ਕੈਰੋਂ ਸੀ ਰਾਜੇ ਦੁਰਯੋਧਨ ਵਰਗੇ, ਮੇਰੀ ਮੇਰੀ ਕਰਦੇ ਸੀ, ਅੰਤ ਨੂੰ ਉਹਨਾਂ ਦੀ ਦੇਹੀ ਗਿਰਜਾ ਨੇ ਵੀ ਨਹੀਂ ਸੀ ਖਾਧੀ। ਉਹ ਏਡੇ ਚੱਕਰਵਰਤੀ ਰਾਜੇ ਸੀ। ਬਾਰਾਂ ਯੋਜਨ, ਯੋਜਨ ਦਾ ਭਾਵ ਇੱਕ ਯੋਜਨ ਹੈ ਜਿਹੜਾ ਉਹ ਚਾਰ ਕੋਹ ਦਾ ਹੁੰਦਾ, ਬਾਰਾਂ ਚੌਕ ਅਠਤਾਲੀ, ਫੋਰਟੀ ਏਟ ਕੋਹ। ਸਭ ਤੋਂ ਵੱਡੀ ਲੰਬਾਈ ਕੋਹ, ਕੋਹ ਤੋਂ ਛੋਟੇ ਮੀਲ, ਮੀਲ ਤੋਂ ਛੋਟੇ ਕਿਲੋਮੀਟਰ ਆ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਏਡੇ ਏਡੇ ਵੱਡੇ ਰਾਜੇ ਵੀ ਨਾ ਜਿਹੜੇ ਛਤਰਾਂ ਦੀ ਥਾਂ ਚੱਲਦੇ ਸੀ, ਉਹ ਵੀ ਸੰਸਾਰ ਚੋਂ ਚਲੇ ਗਏ। ਤੇ ਇੱਕ ਗੱਲ ਚੇਤੇ ਰੱਖ, ਇਹ ਜਿਹੜਾ ਸੰਸਾਰ ਹੈ, ਜਾਂ ਜਗ ਮੈਂ ਕਉ ਰਹਿਣ ਨਾ ਪਾਵੈ, ਇਕ ਆਵੈ ਇਕ ਜਾਈ। One comes and another goes, ਕਿ ਇੱਕ ਆਉਂਦਾ ਤੇ ਕਈ ਜਾ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਕਾਂ ਕੋ ਤਨ ਧਨ ਸੰਪਤ ਕਾਂ ਕੀ, ਕਾਂ ਸਿਓ ਨੇਹੁ ਲਗਾਈ। ਕਾਂ ਕੋ, ਕਾ ਕੋ ਦਾ ਭਾਵ ਹੁੰਦਾ ਵੀ ਕਿਹਦਾ, ਇਹ ਤਨ, ਇਹ ਸਰੀਰ ਕਿਹਦਾ ਹੈ, ਇਹ ਧਨ ਕਿਹਦਾ ਹੈ, ਇਹ ਧਨ ਦੌਲਤ ਕਿਹਦੀ ਹੈ, ਭਾਵ ਕਿ ਕਿਸੇ ਦੇ ਸਾਥ ਨਹੀਂ ਜਾਂਦੀ। ਪਰ ਜਦੋਂ ਆਪਾਂ ਗੁਰਮਤਿ ਨੂੰ ਪੜ੍ਹਦੇ ਹਾਂ ਤੇ ਮਹਾਰਾਜ ਨੇ ਵੇਖੋ, ਜੇ ਮਹਾਰਾਜ ਸੱਜਣ ਠੱਗ ਕੋਲ ਗਏ ਨੇ ਨਾ, ਤੇ ਸੱਜਣ ਠੱਗ ਨੂੰ ਕਿਹਾ ਵੀ ਜੇ ਤੂੰ ਖੁਸ਼ੀਆਂ ਲੈਣਾ ਚਾਹੁੰਦਾ ਤੇ ਇਹ ਮਾਇਆ ਵੰਡ ਦੇ ਗਰੀਬਾਂ 'ਚ। ਜੇ ਕਾਰੂ ਬਾਦਸ਼ਾਹ ਕੋਲ ਗਏ ਨੇ ਤੇ ਮਹਾਰਾਜ ਉਹਨੂੰ ਵੀ ਕਹਿੰਦੇ ਨੇ ਇਹ ਗਰੀਬਾਂ 'ਚ ਮਾਇਆ ਵੰਡ ਦੇ। ਪਰ ਦੂਜੇ ਪਾਸੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸਿੱਖ ਹੈ ਸੇਠ ਮਨ ਸੁਖ, ਜਿਹਦੇ ਬੜੇ ਬੜੇ ਵੱਡੇ ਜਹਾਜ਼ ਚੱਲਦੇ ਨੇ, ਬੜਾ ਵੱਡਾ ਬਿਜ਼ਨਸਮੈਨ ਹੈ। ਮਹਾਰਾਜ ਉਹਨੂੰ ਨਹੀਂ ਇਹ ਗੱਲ ਕਹਿੰਦੇ। ਕਿਉਂ ਨਹੀਂ ਕਹਿੰਦੇ? ਜਿਹੜੀ ਮਾਇਆ ਪਾਪਾਂ ਦੇ ਨਾਲ ਇਕੱਠੀ ਕੀਤੀ ਹੋਵੇ, ਮਹਾਰਾਜ ਕਹਿੰਦੇ ਉਹ ਤੇਰੇ ਪੈਰ ਦੀਆਂ ਜੰਜੀਰਾਂ ਬਣ ਜਾਣਗੀਆਂ। ਜਿਹੜੀ ਮਾਇਆ ਤੂੰ ਸੱਚੀ ਸੁੱਚੀ ਕਿਰਤ ਕਰਕੇ ਕਮਾਈ ਹੈ, ਉਹ ਤੇਰਾ ਫਰਜ਼ ਬਣਦਾ ਤੂੰ ਭਲੇ ਦੇ ਵਾਸਤੇ ਖਰਚ, ਨਾਲ ਉਹ ਵੀ ਨਹੀਂ ਜਾਣੀ। ਪਰ ਲੇਕਿਨ ਸੋਚ ਦਾ ਫਰਕ, ਸਮਝ ਦਾ ਫਰਕ, ਜਦੋਂ ਆਪਾਂ ਕਹੀਏ ਇੱਕ ਪਾਸੇ ਰਾਜਾ ਜਨਕ ਹੈ, ਉਹਦੇ ਕੋਲ ਵੀ ਕਿਸੇ ਚੀਜ਼ ਦਾ ਘਾਟਾ ਨਹੀਂ, ਉਹਦੇ ਬਾਰੇ ਕਿਹਾ ਗਿਆ ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਬਬੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਧਰਮੀ ਰਾਜਾ ਸੀ ਨਾ ਰਾਜਾ ਜਨਕ। ਤੇ ਦੂਜੇ ਪਾਸੇ ਰਾਜਾ ਰਾਵਣ ਸੀ ਜਿਹੜਾ ਹਉਮੈ ਦੇ ਵਿੱਚ ਸੀ, ਮਹਾਰਾਜ ਜੀ ਕਹਿੰਦੇ, ਲੰਕਾ ਗੱਡ ਸੋਨੇ ਕਾ ਭਿਆ, ਮੂਰਖ ਰਾਵਣ ਕਿਆ ਲੈ ਗਿਆ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਇਸ ਸੰਸਾਰ ਦੇ ਵਿੱਚ ਕਾਹਦਾ ਧਨ, ਕਿਹਦਾ ਇਹ ਧਨ ਦੌਲਤ, ਇਹ ਸਰੀਰ ਕਿਹਦਾ? Who has body and wealth, who has property, with whom should one cultivate love? ਵੀ ਜਿਹਦੇ ਨਾਲ ਤੂੰ ਪਿਆਰ ਪਾ ਕੇ ਬੈਠਾ, ਇਹ ਕਿਸੇ ਦਾ ਵੀ ਨਹੀਂ। ਆਪਾਂ ਹੁਣੇ ਆਸਾ ਦੀ ਵਾਰ ਸਰਵਣ ਕਰ ਰਹੇ ਸੀ, ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸਨ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਸੁੱਖ ਅਤੇ ਦੁੱਖ ਸਾਨੂੰ ਮਿਲਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਇੱਕ ਗੱਲ ਚੇਤੇ ਰੱਖ, ਜੋ ਕੁਝ ਵੀ ਤੈਨੂੰ ਇਹ ਦਿਸ ਰਿਹਾ, ਭਾਵੇਂ ਤੇਰਾ ਆਪਣਾ ਸਰੀਰ ਹੈ, ਪਰਿਵਾਰਕ ਮੈਂਬਰ ਨੇ, ਧਨ ਦੌਲਤ ਹੈ, ਇਹ ਸਾਰਾ ਕੁਝ ਇੱਕ ਦਿਨ ਨਾਸ਼ ਹੋ ਜਾਏਗਾ। ਕਿਵੇਂ? ਜੋ ਦੀਸੈ ਸੋ ਸਗਲ ਬਨਾਸੈ, ਜਿਉ ਬਾਦਰ ਕੀ ਛਾਈ। ਇਹ ਜੋ ਕੁਝ ਵੀ ਦਿਸ ਰਿਹਾ ਨਾ, ਇਹ ਸਾਰਾ ਨਾਸ਼ ਹੋ ਜਾਏਗਾ। ਕਿਵੇਂ? ਜਿਵੇਂ ਬੱਦਲ ਦੀ ਛਾਇਆ ਹੈ, ਜਿਹੜਾ ਬੱਦਲ ਦਾ ਪਰਛਾਵਾਂ ਹੈ ਨਾ, ਉਹ ਲਗਾਤਾਰ ਬਣਿਆ ਨਹੀਂ ਰਹਿੰਦਾ। ਸਤਿਗੁਰੂ ਜੀ ਕਹਿੰਦੇ, ਇੱਕ ਦਿਨ ਇਹ ਸਾਰਾ ਕੁਛ, that all shall pass away like the shadow of a cloud, ਕਿ ਬੱਦਲ ਦੀ ਛਾਇਆ ਦੇ ਵਾਂਗੂ ਇਹ ਸਾਰਾ ਕੁਝ ਖਤਮ ਹੋ ਜਾਣਾ ਹੈ। ਤੇ ਮਹਾਰਾਜ ਹੁਣ ਮੈਂ ਕੀ ਕਰਾਂ? ਸਤਿਗੁਰੂ ਜੀ ਫਿਰ ਸਮਝਾਉਂਦੇ ਨੇ ਪਿਆਰ ਨਾਲ, ਕਹਿੰਦੇ, ਤਜ ਅਭਿਮਾਨ ਸਰਨ ਸੰਤਨ ਗਹੋ, ਮੁਕਤ ਹੋਹਿ ਛਿਨ ਮਾਹੀ। ਇਸ ਕਰਕੇ ਨਾ ਤੂੰ ਆਪਣੇ ਮਨ ਦੇ ਅੰਦਰੋਂ ਅਭਿਮਾਨ ਛੱਡ ਕੇ, ਹਉਮੈ ਛੱਡ ਕੇ ਸੰਤਾਂ ਦੀ ਸ਼ਰਨ ਵਿੱਚ ਪੈ ਜਾ। ਹੁਣ ਸੰਤ ਕੌਣ ਹੈ? ਇਹ ਨਹੀਂ ਵੀ ਜਿਹਨੇ ਕੋਈ ਬਹੁਤੇ ਚੇਲੇ ਰੱਖੇ ਨੇ, ਕੋਈ ਚਿੱਟਾ ਲੰਮਾ ਚੋਲਾ ਪਾਉਂਦਾ ਜਾਂ ਪਰਪੰਚ ਕਰਦਾ, ਉਹਨੂੰ ਮਹਾਰਾਜ ਨੇ ਸੰਤ ਕਿਹਾ। ਨਹੀਂ, ਮਹਾਰਾਜ ਤੇ ਸ਼ਬਦ ਵਰਤਦੇ ਨੇ, ਜਿਨ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਉਹ ਹੈ ਜਿਹਨੂੰ ਹਰ ਵੇਲੇ ਰੱਬ ਚੇਤੇ ਰਹਿੰਦਾ, ਤੇ ਜਿਹਨੂੰ ਰੱਬ ਚੇਤਾ ਹੋਵੇ ਉਹ ਕਿਸੇ ਨਾਲ ਧੱਕਾ ਨਹੀਂ ਕਰਦਾ, ਉਹ ਕਿਸੇ ਦੇ ਨਾਲ ਵਖਰੇਵਾਂ ਨਹੀਂ ਕਰਦਾ। ਉਹ ਜਿਹੜੀ ਹਾਲਤ ਹੈ ਉਹ ਬੜੀ ਔਖੀ ਹੈ। ਤਾਂ ਹੀ ਤੇ ਮਹਾਰਾਜ ਨੇ ਫਿਰ ਸੰਤਾਂ ਦੀ ਵਡਿਆਈ ਵੀ ਕੀਤੀ ਹੈ ਨਾ। ਮਹਾਰਾਜ ਨੇ ਕਿਹਾ ਵੀ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਮਹਾਰਾਜ ਕਹਿੰਦੇ ਸੰਤਾਂ ਦੀ ਵਡਿਆਈ ਵੀ ਕੀਤੀ ਹੈ, ਫਿਰ ਜਿਹੜੇ ਨਕਲੀ ਸੰਤ ਨੇ ਉਹਨਾਂ ਦੀ ਮਹਾਰਾਜ ਨੇ ਵਿਰੋਧਤਾ ਵੀ ਕੀਤੀ ਹੈ। ਸਤਿਗੁਰੂ ਜੀ ਦਾ ਸ਼ਬਦ ਹੈ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ।
ਗੱਲੀਂ ਜਿਨ੍ਹਾਂ ਜਪ ਮਾਲੀਆਂ, ਪੂਰਾ ਸ਼ਬਦ ਇਸ ਤਰ੍ਹਾਂ ਪੰਕਤੀ ਬਣਦੀ ਹੈ, ਗੱਲੀਂ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਆਪਾਂ ਜਦੋਂ ਕਿਸੇ ਰੱਬੀ ਰੂਹ ਦੇ ਦਰਸ਼ਨ ਕਰਦੇ ਹਾਂ ਨਾ, ਤੇ ਸਾਡਾ ਤਨ ਮਨ ਖਿੜ ਜਾਂਦਾ ਹੈ। ਪਰ ਸਾਧ ਸੰਗਤ ਜੀ, ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ ਹੈ। ਜਿਸ ਵੇਲੇ ਵੀ ਆਪਾਂ ਕਿਸੇ ਨੂੰ ਵੀ ਵੇਖਦੇ ਹਾਂ ਨਾ, ਅੱਖਾਂ ਬੰਦ ਕਰਕੇ, ਜਿਹਨੂੰ ਆਪਾਂ ਬਲਾਈਂਡ ਫੇਥ ਕਹਿ ਦਈਏ, ਵੀ ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਥੋੜ੍ਹੀ ਜਿਹੀ ਉਹਦੀ ਭੋਗ ਕੋਖ ਘੋਖ ਕਰ ਲੈਣੀ ਚਾਹੀਦੀ ਹੈ, ਪੜਤਾਲ ਕਰ ਲੈਣੀ ਚਾਹੀਦੀ। ਅਕਲੀ ਸਾਹਿਬ ਸੇਵੀਐ, ਜਿਵੇਂ ਬਾਬਾ ਜੀ ਦਾ ਸ਼ਬਦ ਹੈ। ਸਤਿਗੁਰੂ ਜੀ ਕਹਿੰਦੇ ਬਈ ਜੇ ਤੂੰ ਰੱਬ ਦੇ ਪਿਆਰਿਆਂ ਦੀ ਸੰਗਤ ਕਰੇ ਨਾ, ਤਜ ਅਭਿਮਾਨ ਸਰਨ ਸੰਤਨ ਗਹੋ, ਮੁਕਤ ਹੋਏ ਛਿਨ ਮਾਈ। ਇੱਕ ਛਿਨ ਦੇ ਵਿੱਚ ਤੂੰ ਮੁਕਤ ਹੋ ਜਾਏਗਾ, ਪਰ ਜੇ ਤੂੰ ਰੱਬ ਦੇ ਪਿਆਰਿਆਂ ਦੀ ਸੰਗਤ ਕਰੇਗਾ। ਜਿਵੇਂ ਉਹ ਆਪਾਂ ਸਾਖੀ ਪੜ੍ਹਦੇ ਹੁੰਦੇ ਆ ਨਾ, ਸਤਿਗੁਰੂ ਗੁਰੂ ਅਮਰਦਾਸ ਜੀ ਦੇ ਵੇਲੇ ਇੱਕ ਪ੍ਰੇਮ ਸ਼ਾਹ ਸ਼ਾਹੂਕਾਰ ਹੋਇਆ। ਇਹ ਬੜਾ ਅਮੀਰ ਆਦਮੀ ਸੀ, ਇਹਦੇ ਕੋਲ ਪੈਸੇ ਧੇਲੇ ਦਾ ਘਾਟਾ ਨਹੀਂ ਸੀ, ਪਰ ਕੁਦਰਤੀ ਇਹ ਮਾੜੀ ਸੰਗਤ ਵਿੱਚ ਪੈ ਗਿਆ। ਜਦੋਂ ਕਿਧਰੇ ਰੱਬੀ ਰੂਹਾਂ ਨੇ ਕਹਿਣਾ, ਭਾਈ ਤੂੰ ਚੰਗੇ ਕਰਮ ਕਰਿਆ ਕਰ, ਨਾਮ ਜਪਿਆ ਕਰ, ਤਾਂ ਇਹਨੇ ਅੱਗੋਂ ਮਖੌਲ ਕਰ ਛੱਡਣਾ, ਨਹੀਂ ਜੀ, ਰੱਬ ਕਿਹਨੇ ਵੇਖਿਆ। ਬਾਬਾ ਜੀ ਦਾ ਸ਼ਬਦ ਆਉਂਦਾ ਨਾ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬੋ ਰੋਲ ਘਚੋਲਾ। ਕਈ ਵਾਰੀ ਨਾ ਬੰਦਾ ਇਸ ਪਾਸੇ ਧਿਆਨ ਨਹੀਂ ਦਿੰਦਾ। ਸਮਾਂ ਹੌਲੀ ਹੌਲੀ ਬਦਲਿਆ, ਇੱਕਦਮ ਸਾਰਾ ਕੁਝ ਨਹੀਂ ਰਹਿੰਦਾ। ਜੇ ਸੂਰਜ ਚੜ੍ਹਿਆ ਹੈ, ਉਹਨੇ ਇੱਕ ਦਿਨ ਡੁੱਬਣਾ ਵੀ ਹੈ। ਕਹਿੰਦੇ ਇਹ ਬਿਮਾਰ ਹੋ ਗਿਆ, ਇਹਨੂੰ ਕੋਹੜ ਦਾ ਰੋਗ ਲੱਗ ਗਿਆ। ਜਿੱਥੇ ਲੋਕੀ ਪ੍ਰੇਮ ਸ਼ਾਹ ਸ਼ਾਹੂਕਾਰ ਇਹਨੂੰ ਕਹਿੰਦੇ ਸੀ, ਉੱਥੇ ਲੋਕੀ ਇਹਨੂੰ ਹੁਣ ਪ੍ਰੇਮਾ ਕੋਹੜੀ ਕਹਿਣ ਲੱਗ ਪਏ। ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਹੁਣ ਇਹਨੂੰ ਜਿੱਥੇ ਪ੍ਰੇਮ ਸ਼ਾਹ ਕਹਿੰਦੇ ਸੀ, ਪ੍ਰੇਮਾ ਸ਼ਾਹੂਕਾਰ ਸਾਹਿਬ ਬੜਾ ਰਿਸਪੈਕਟ ਕਰਦੇ ਸੀ, ਉੱਥੇ ਹੁਣ ਕੋਈ ਨਹੀਂ ਇਹਨੂੰ ਇਹਨੂੰ ਲੋਕੀ ਪ੍ਰੇਮਾ ਕੋਹੜੀ ਕਹਿੰਦੇ ਨੇ। ਕਿਉਂ ਕਹਿੰਦੇ ਨੇ? ਕਿਉਂਕਿ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਸੀ, ਉਹਨਾਂ ਨੇ ਇਹਨੂੰ ਕੋਹੜੀ ਜਾਣ ਕੇ ਨਾ ਪਿੰਡ ਤੋਂ ਬਾਹਰ ਇਹਦੀ ਛੰਨ ਪਾ ਦਿੱਤੀ ਸੀ ਖੇਤਾਂ ਦੇ ਵਿੱਚ, ਵੀ ਇਹ ਕੋਹੜ ਦਾ ਰੋਗ ਹੈ, ਕਿਧਰੇ ਸਾਨੂੰ ਵੀ ਨਾ ਲੱਗ ਜੇ, ਕਿਉਂਕਿ ਕੋਹੜ ਇੱਕ ਲਾਗ ਦੀ ਬਿਮਾਰੀ ਹੈ। ਅੱਜ ਵੀ ਵੇਖੋ, ਜੇ ਕਿਸੇ ਨੂੰ ਕੋਈ ਖਾਜ ਖੁਜਲੀ ਹੋਵੇ ਨਾ, ਇਹ ਵੀ ਇੱਕ ਕੋਹੜ ਹੈ, ਤੇ ਦੂਜਾ ਬੰਦਾ ਉਹਦੇ ਨੇੜੇ ਤੇੜੇ ਆਪਾਂ ਨੂੰ ਆਪਣੇ ਕੱਪੜੇ ਨਹੀਂ ਵਰਤਦਾ, ਕਿਉਂਕਿ ਇੱਕ ਤੋਂ ਦੂਜੇ ਨੂੰ ਲੱਗਦੀ ਹੈ। ਪੁਰਾਣੇ ਸਮਿਆਂ 'ਚ ਇਹਨਾਂ ਚੀਜ਼ਾਂ ਦਾ ਐਡਾ ਇਲਾਜ ਨਹੀਂ ਸੀ, ਤੇ ਉਹ ਪਿੰਡ ਤੋਂ ਬਾਹਰ ਕੱਢ ਦਿੰਦੇ ਸੀ ਵੀ ਇਹ ਬੰਦਾ ਕਿਸੇ ਹੋਰ ਨੂੰ ਬਿਮਾਰੀ ਨਾ ਲਾਵੇ। ਹੁਣ ਉੱਥੇ ਉਹ ਪ੍ਰੇਮਾ ਕੋਹੜੀ ਬੈਠਾ ਹੋਇਆ ਆਪਣੇ ਸਮੇਂ ਨੂੰ, ਪਿਛਲੇ ਸਮੇਂ ਨੂੰ ਚੇਤੇ ਕਰਕੇ ਰੋਂਦਾ ਹੈ ਵੀ ਮੈਂ ਜੇ ਕੋਈ ਚੰਗਾ ਕੰਮ ਕਰਦਾ, ਸ਼ਾਇਦ ਮੈਂ ਇਸ ਬਿਮਾਰੀ ਤੋਂ ਬਚ ਜਾਂਦਾ। ਜੇ ਮੈਂ ਕੋਈ ਚੰਗਾ ਕੰਮ ਕਰਦਾ, ਅੱਜ ਮੇਰੇ ਨੇੜੇ ਕੋਈ ਹੁੰਦਾ। ਅੱਜ ਕੋਈ ਨਹੀਂ, ਸਾਰੇ ਸਾਥ ਛੱਡ ਗਏ। ਉਹਨਾਂ ਦਿਨਾਂ ਦੇ ਵਿੱਚ ਸੰਗਤਾਂ ਜਥੇ ਬਣਾ ਕੇ ਨਾ, ਜਿਵੇਂ ਆਪਾਂ ਪਿੰਡਾਂ 'ਚ ਪ੍ਰਭਾਤ ਫੇਰੀ ਕੱਢਦੇ ਸੀ, ਐਵੇਂ ਲੋਕੀ ਇਕੱਠੇ ਹੋ ਕੇ ਗੁਰੂ ਦਰਸ਼ਨਾਂ ਨੂੰ ਜਾਂਦੇ ਸੀ।
ਤੇ ਸੰਗਤ ਜਾ ਰਹੀ ਹੈ ਦਰਸ਼ਨ ਕਰਨ ਵਾਸਤੇ, ਢੋਲਕੀਆਂ ਛੈਣੇ ਵੱਜਦੇ ਨੇ, ਸ਼ਬਦ ਪੜ੍ਹਦੀਆਂ ਜਾ ਰਹੀਆਂ ਨੇ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹਦੇ, ਗੁਰੂ ਅੰਗਦ ਦੇਵ ਜੀ ਦੀ ਬਾਣੀ ਪੜ੍ਹਦੇ। ਸੰਗਤਾਂ ਜਦੋਂ ਜਾ ਰਹੀਆਂ ਨੇ ਤੇ ਇਹਦੇ ਕੰਨ 'ਚ ਆਵਾਜ਼ ਪਈ ਤੇ ਇਹਨੇ ਆਵਾਜ਼ ਮਾਰੀ, ਪੁੱਛਦਾ ਭਾਈ ਤੁਸੀਂ ਕੌਣ ਹੋ? ਸੰਗਤ ਕਹਿੰਦੀ ਹੈ ਜੀ ਅਸੀਂ ਗੁਰੂ ਅਮਰਦਾਸ ਜੀ ਦੇ ਦਰਬਾਰ ਚੱਲੇ ਹਾਂ, ਗੁਰੂ ਨਾਨਕ ਦੇ ਘਰ ਦੇ ਅਸੀਂ ਸਿੱਖ ਹਾਂ। ਤੇ ਕਹਿੰਦੇ ਗੁਰੂ ਕੈਸੇ ਹਨ? ਕਹਿੰਦੇ ਵੀ ਗੁਰੂ ਤੇ ਨਿਮਾਣਿਆਂ ਨੂੰ ਮਾਣ ਦਿੰਦਾ, ਨਿਥਾਵਿਆਂ ਨੂੰ ਥਾਂ ਦਿੰਦਾ, ਨਿਆਸਰਿਆਂ ਦੇ ਆਸਰੇ ਨੇ ਗੁਰੂ ਅਮਰਦਾਸ ਜੀ। ਕਹਿੰਦਾ ਅੱਛਾ। ਇੰਨੀ ਗੱਲ ਸੁਣ ਕੇ ਉਸ ਝੁੱਗੀ ਦੇ ਵਿੱਚੋਂ ਨਿਕਲ ਕੇ ਨਾ ਇਹ ਚੱਲ ਪੈਂਦਾ ਉਹਨਾਂ ਦੇ ਪਿੱਛੇ ਪਿੱਛੇ ਤੁਰਿਆ ਜਾਂਦਾ। ਰਸਤੇ ਦੇ ਵਿੱਚ ਕਈ ਲੋਕੀ ਇਹਨੂੰ ਤਰਸ ਕਰਕੇ ਰੋਟੀ ਦੇ ਦਿੰਦੇ ਨੇ, ਕਈ ਨਹੀਂ ਦਿੰਦੇ। ਇਹਦੀਆਂ ਮਸ਼ੀਨ ਦੇ ਵਾਂਗੂ ਬਾਹਾਂ ਚੱਲਦੀਆਂ ਨੇ ਕਿਉਂਕਿ ਰੇਸ਼ਾ ਲਹੂ ਸਰੀਰ ਚੋਂ ਚੱਲ ਰਿਹਾ, ਮੱਖੀਆਂ ਭਿਣ ਭਿਣ ਕਰਦੀਆਂ ਨੇ, ਬੜੀ ਨਫ਼ਰਤ ਲੋਕ ਕਰਦੇ ਨੇ। ਇਹ ਹੌਲੀ ਹੌਲੀ ਰਿੜਦਾ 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 ਗੋਇੰਦਵਾਲ ਸਾਹਿਬ ਪਹੁੰਚ ਜਾਂਦਾ। ਉੱਥੇ ਹੁਣ ਸਾਧ ਸੰਗਤ ਜੀ ਲੰਗਰ ਤੇ ਮਿਲ ਜਾਂਦਾ, ਪਰ ਉੱਥੇ ਸਤਿਗੁਰਾਂ ਦੇ ਅਜੇ ਦਰਸ਼ਨ ਨਹੀਂ ਹੋਏ। ਜਿਹੜੇ ਸੇਵਾਦਾਰ ਨੇ ਉਹ ਵੀ ਇਹਨੂੰ ਝਿੜਕਾਂ ਮਾਰਦੇ ਨੇ, ਤੂੰ ਭੱਜ ਜਾ ਇੱਥੋਂ ਵੀ ਤੇਰੇ ਤੋਂ ਮੁਸ਼ਕ ਆਉਂਦੀ ਹੈ, ਤੂੰ ਭੱਜ ਜਾ ਇੱਥੋਂ, ਤੇਰੇ ਕੋਲ ਮੱਖੀਆਂ ਭਿਣ ਭਿਣ ਕਰਦੀਆਂ ਨੇ। ਪਰ ਜਦੋਂ ਸੇਵਾਦਾਰ ਇਹਨੂੰ ਝਿੜਕਾਂ ਮਾਰਦੇ ਨੇ ਤੇ ਇਹ ਬੜੀ ਉੱਚੀ ਆਵਾਜ਼ ਵਿੱਚ ਕਹਿੰਦਾ, ਗਿਆ ਕਸੋਟਾ ਲੱਭਾ ਪਿਆਰਿਆ। ਤੇ ਸਾਧ ਸੰਗਤ ਜੀ ਕਈ ਦਿਨ ਲੰਘ ਗਏ। ਗੁਰੂ ਅਮਰਦਾਸ ਮਹਾਰਾਜ ਜੀ ਨਾ, ਜਿਵੇਂ ਆਪਾਂ ਬਾਬਾ ਜੀ ਦੀ ਬਾਣੀ ਪੜ੍ਹਦੇ ਹਾਂ, ਸਿੱਧ ਸਭਾ ਕਰ ਆਸਣ ਬੈਠੇ ਸੰਤ ਸਭਾ ਜੈਕਾਰੋ। ਜਿਵੇਂ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਗੋਸ਼ਟ ਕੀਤੀ ਸੀ ਨਾ, ਆਪਸੀ ਡਾਇਲੋਗ, ਵਿਚਾਰ ਚਰਚਾ, ਤਾਂ ਹੀ ਮਹਾਰਾਜ ਨੇ ਕਿਹਾ ਵੀ ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀ ਹੈ। ਗੁਰੂ ਅਮਰਦਾਸ ਜੀ ਵੀ ਸੰਗਤਾਂ ਨਾਲ ਬੈਠਦੇ ਨੇ, ਜਿਵੇਂ ਆਪਾਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ ਨਾ, ਤੇ ਗੁਰੂ ਅਮਰਦਾਸ ਜੀ ਬੈਠਦੇ ਨੇ ਤੇ ਸੰਗਤ ਗੱਲਾਂ ਬਾਤਾਂ ਬਚਨ ਬਲਾਸ ਹੁੰਦੇ ਨੇ। ਵਿੱਚੋਂ ਆਵਾਜ਼ ਆਈ, ਮਹਾਰਾਜ ਫਲਾਣੀ ਥਾਂ ਤੇ ਇੱਕ ਕੋਹੜਾ ਬੰਦਾ ਬੈਠਾ ਹੈ, ਉਹਨੂੰ ਅਸੀਂ ਬੜਾ ਕਹਿੰਦੇ ਹਾਂ ਵੀ ਭੱਜ ਜਾ ਇੱਥੋਂ, ਜਾਂਦਾ ਨਹੀਂ, ਕਿਉਂਕਿ ਸੇਵਾਦਾਰਾਂ ਦਾ ਆਪੋ ਆਪਣਾ ਸੁਭਾਅ ਹੁੰਦਾ, ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਸੇਵਾਦਾਰ ਬੜੀ ਰਿਸਪੈਕਟ ਵੀ ਕਰਦੇ ਨੇ, ਕਈਆਂ ਦੀ ਆਪਣਾ ਸ਼ਬਦ ਹੁੰਦਾ ਤੇ ਕਈ ਵਾਰੀ ਸੁਣਨ ਵਾਲੇ ਨੂੰ ਬੁਰਾ ਲੱਗ ਜਾਂਦਾ। ਪਰ ਜੇ ਸਾਨੂੰ ਵੀ ਕੋਈ ਬੁਰਾ ਬੋਲੇ, ਆਪਾਂ ਕੋਸ਼ਿਸ਼ ਕਰਨੀ ਹੈ ਪ੍ਰੇਮੇ ਕੋਹੜੀ ਦੇ ਵਾਂਗੂ ਉਹਨਾਂ ਦੀ ਗੱਲ ਦੀ ਪਰਵਾਹ ਨਹੀਂ ਕਰਨੀ, ਮਹਾਰਾਜ ਵੱਲ ਆਪਣਾ ਧਿਆਨ ਰੱਖਣਾ ਕਿ ਅਸੀਂ ਮਹਾਰਾਜ ਦੇ ਦਰ 'ਤੇ ਆਏ ਹਾਂ। ਮਹਾਰਾਜ ਨੂੰ ਆਖਿਆ ਵੀ ਉਹ ਬੜੇ ਦਿਨ ਹੋ ਗਏ ਜਾਂਦਾ ਨਹੀਂ ਪਿਆ, ਉਹਦੇ ਕੋਲੋਂ ਮੱਖੀਆਂ ਭਿਣ ਭਿਣ ਕਰਦੀਆਂ। ਮਹਾਰਾਜ ਕਹਿੰਦੇ ਵੀ ਅਸੀਂ ਵੀ ਕਈ ਦਿਨ ਹੋ ਗਏ, ਸਾਨੂੰ ਵੀ ਬੜੀ ਪਿਆਰ ਦੀ ਤੰਦ ਪੈ ਰਹੀ ਹੈ, ਤੁਸੀਂ ਇਸ ਤਰ੍ਹਾਂ ਕਰੋ ਬਈ ਉਹ ਪ੍ਰੇਮੇ ਕੋਹੜੀ ਨੂੰ ਨਾ, ਉਸ ਕੋਹੜੀ ਬੰਦੇ ਨੂੰ ਜਿਹਨੂੰ ਕਹਿੰਦੇ ਰੇਸ਼ਾ ਵਗ ਰਿਹਾ, ਮੱਖੀਆਂ ਭਿਣ ਭਿਣ ਕਰਦੀਆਂ ਨੇ, ਉਹਨੂੰ ਉਸ ਚੁਬੱਚੇ 'ਚ ਇਸ਼ਨਾਨ ਕਰਾ ਕੇ ਲਿਆਓ ਜਿਹਦੇ ਵਿੱਚ ਅਸੀਂ ਇਸ਼ਨਾਨ ਕਰਦੇ ਹਾਂ। ਵੇਖੋ ਗੁਰੂ ਦੀ ਖੇਡ ਹੈ। ਕਹਿੰਦੇ ਦੋ ਜਣੇ ਗਏ, ਦੋਵਾਂ ਨੇ ਇੱਕ ਨੇ ਬਾਹਾਂ ਤੋਂ ਫੜਿਆ, ਇੱਕ ਨੇ ਲੱਤਾਂ ਤੋਂ ਫੜਿਆ, ਇਸ ਤਰ੍ਹਾਂ ਸੁੱਟਿਆ ਜਿਵੇਂ ਆਪਾਂ ਛੱਪੜ ਦੇ ਵਿੱਚ ਵੱਟਾ ਸੁੱਟਦੇ ਹਾਂ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਵੀ ਇਸ ਪ੍ਰੇਮੇ ਕੋਹੜੀ ਦਾ ਸਰੀਰ ਨੌ ਬਰ ਨੌ ਹੋ ਗਿਆ ਸੀ ਜਦੋਂ ਉਸ ਚੁਬੱਚੇ ਦੇ ਵਿੱਚ ਇਹਨੂੰ ਨੁਹਾਇਆ, ਇਸ਼ਨਾਨ ਕਰਾਇਆ।
ਜਿਵੇਂ ਪਿੰਗਲਾ ਸੀ ਨਾ, ਰਜਨੀ ਦਾ ਪਤੀ, ਅੰਮ੍ਰਿਤਸਰ ਦੀ ਧਰਤੀ ਤੇ ਰਾਜੀ ਹੋਇਆ ਸੀ। ਹੁਣ ਕਈ ਸੱਜਣ ਉੱਥੇ ਵੀ ਕਿੰਤੂ ਪਰੰਤੂ ਕਰਦੇ ਨੇ, ਕਹਿੰਦੇ ਜੀ ਜੇ ਉਦੋਂ ਰਾਜੀ ਹੋਇਆ ਸੀ ਤੇ ਹੁਣ ਕਿਉਂ ਨਹੀਂ ਰਾਜੀ ਹੋ ਸਕਦਾ? ਗੁਰੂ ਪਿਆਰਿਓ, ਇਹ ਗੁਰੂ ਦੀ ਖੇਡ ਹੈ। ਗੁਰੂ ਚਾਹਵੇ ਕੀ ਨਹੀਂ ਕਰ ਸਕਦਾ। ਜਦੋਂ ਸਾਡੇ ਨਾਲ ਪ੍ਰੈਕਟੀਕਲ ਤੌਰ ਤੇ ਵਰਤਦਾ ਨਾ, ਫਿਰ ਅਸੀਂ ਗੁਰੂ ਦੀ ਬਖਸ਼ਿਸ਼ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਅਸੀਂ, ਤੇ ਫਿਰ ਉਹ ਗੱਲ ਬਣ ਜਾਂਦੀ ਹੈ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਫਿਰ ਸੋਹਣੇ ਕੱਪੜੇ ਪਾ ਕੇ ਜਦੋਂ ਮਹਾਰਾਜ ਦੇ ਦਰਬਾਰ 'ਚ ਲਿਆਏ, ਮਹਾਰਾਜ ਆਖਣ ਲੱਗੇ, ਤੁਸੀਂ ਤੇ ਕਹਿੰਦੇ ਇਹ ਕੋਹੜ ਹੈ, ਇਹ ਤੇ ਇਉਂ ਲੱਗਦਾ ਜਿਵੇਂ ਕੋਈ ਵਿਆਹੁੰਦੜ ਹੋਵੇ, ਕੋਈ ਦੁਲਹਾ ਹੋਵੇ, ਕੋਈ ਹੈ ਸਿੱਖ ਜਿਹੜਾ ਇਹਦੇ ਨਾਲ ਆਪਣੀ ਲੜਕੀ ਦਾ ਰਿਸ਼ਤਾ ਕਰੇ? ਇੱਕ ਸਿੱਖ ਉੱਠਿਆ, ਉਹ ਆਖਣ ਲੱਗਾ, ਮਹਾਰਾਜ ਮੇਰੀ ਲੜਕੀ ਵਰਯੋਗ ਹੈ, ਮੈਂ ਤੁਹਾਡੇ ਤੇ ਬਚਨਾਂ ਤੇ ਭਰੋਸਾ ਕਰਕੇ ਮੈਂ ਇਹ ਰਿਸ਼ਤਾ ਕਰਨ ਨੂੰ ਤਿਆਰ ਹਾਂ। ਮਹਾਰਾਜ ਆਖਣ ਲੱਗੇ, ਸਿੱਖਾ ਤੂੰ ਧੰਨ ਹੈ। ਫਿਰ ਮਹਾਰਾਜ ਨੇ ਇਹਨਾਂ ਦਾ ਵਿਆਹ ਵੀ ਕੀਤਾ ਤੇ ਇਹਨਾਂ ਨੂੰ ਬਠਿੰਡੇ ਦੇ ਇਲਾਕੇ ਦੇ ਵਿੱਚ ਪ੍ਰਚਾਰਕ ਥਾਪ ਕੇ ਮੱਥੋ ਤੇ ਮੁਰਾਰੀ, ਜਦੋਂ ਆਪਾਂ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਭਾਈ ਕਾਹਨ ਸਿੰਘ ਨਾਭਾ ਦਾ ਪੜ੍ਹਦੇ ਹਾਂ ਨਾ, ਉਹ 'ਚ ਸਰਚ ਮਾਰ ਕੇ ਵੇਖਿਓ, ਉਹ ਸਾਰੀ ਡਿਟੇਲ ਇਹਦੇ ਵਿੱਚ ਆ ਜਾਏਗੀ। ਭਾਵ ਕਿ ਗੁਰੂ ਦਾ ਦਰ ਐਸਾ ਹੈ। ਸਤਿਗੁਰੂ ਜੀ ਕਹਿੰਦੇ, ਤਜ ਅਭਿਮਾਨ ਸਰਨ ਸੰਤਨ ਗਹੁ ਮੁਕਤ ਹੋਏ ਛਿਨ ਮਾਈ। ਤੂੰ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਕਰ। ਅਖੀਰਲੀ ਪੰਕਤੀ 'ਚ ਕਹਿੰਦੇ, ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੈ ਭੀ ਨਾਹੀ। ਮਹਾਰਾਜ ਕਹਿੰਦੇ, ਭਾਈ ਇੱਕ ਗੱਲ ਚੇਤੇ ਰੱਖ ਲੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਸੁਪਨੇ ਦੇ ਵਿੱਚ ਵੀ ਸੁੱਖ ਨਸੀਬ ਨਹੀਂ। ਆਪਾਂ ਪੜ੍ਹਦੇ ਹਾਂ ਨਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਸੋ ਕੋਸ਼ਿਸ਼ ਕਰਿਆ ਕਰੀਏ, ਸਭ ਨੂੰ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਸਮੇਂ ਚੋਂ ਸਮਾਂ ਕੱਢ ਕੇ ਆਪਣਾ ਸੈਲਫ ਐਨਾਲਿਸਿਸ ਆਪਾਂ ਜ਼ਰੂਰ ਕਰੀਏ। ਬੰਦੇ ਦਿਲ ਖੋਜ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ। ਆਓ ਬੜੇ ਪਿਆਰ ਦੇ ਨਾਲ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਤਜ ਅਭਿਮਾਨ ਸਰਨ ਸੰਤਨ ਗਹੋ, ਮੁਕਤ ਹੋਏ ਛਿਨ ਮਾਹੀ।